ਬਾਬੇ ਦੁੱਧ ਪਾਉਣ ਆਇਆ ਸੀਗਾ। ਮੈਂ ਕਿਹਾ ਮਾੜਾ ਮੇਲੇ ਤੇ ਨਿਗਾਹ ਮਾਰ ਜਾਂਦੇ, ਗੇੜਾ ਮਾਰ ਜਾਂਦੇ। ਦੁੱਧ ਪਾਉਣ ਆਇਆ ਸੀਗਾ ਮੈਂ। ਮੈਂ ਕਿਹਾ ਚੱਲ ਮਾੜਾ ਜਿਹਾ ਤੁਹਾਨੂੰ ਮੇਲਾ ਦਿਖਾ ਲੈਂਦੇ ਆ, ਗੇੜਾ ਮਾਰ ਜਾਂਦੇ ਮੇਲੇ ਤੇ। ਚਲਾਉਣਾ ਵੀ ਇੱਕ ਹੱਥ ਨਾਲ ਪੈਣਾ, ਰਸ਼ ਆ। ਆ ਜਾਓ, ਤੁਹਾਨੂੰ ਦਿਖਾ ਲਈਏ ਮੇਲਾ, ਰੌਣਕ ਮੇਲਾ। ਦੇਖੋ ਚੰਡੋਲ। ਚੈੱਕ ਕਰੋ ਬਾਈ, ਲੋਕੀ ਐਨ ਆਨੰਦ ਲੈ ਰਹੇ ਆ ਮੇਲੇ ਦਾ। ਫੈਮਿਲੀ ਨਾਲ ਦੇਖ ਰਹੇ, ਸਾਡੇ ਬੁੜੀਆਂ ਨੂੰ ਸ਼ੌਂਕ ਹੀ ਨਹੀਂ ਹੈਗਾ, ਜਿਹੜੇ ਸਾਡੇ ਪਿੰਡ ਦੀਆਂ ਕਈ ਬੁੜੀਆਂ ਆਈਆਂ ਇੱਥੇ ਮੇਲਾ ਦੇਖਣ। ਸਾਡੀਆਂ ਬੁੜੀਆਂ ਨੂੰ ਸ਼ੌਂਕ ਨਹੀਂ ਹੈਗਾ, ਇਹ ਕੀ ਚੱਕਰ ਆ ਇਹ। ਚੱਲ ਚੱਲ, ਬ੍ਰੇਕਾਂ ਜਿਹੀਆਂ ਮਾਰੀ ਜਾਂਦਾ। ਮੈਂ ਤਾਂ ਅੱਗੇ ਇੱਕ ਹੱਥ ਨਾਲ ਚਲਾਉਣ ਡਿਆ, ਉੱਪਰ ਹੀ ਮੋਹਰੇ ਬ੍ਰੇਕਾਂ ਮਾਰੀ ਜਾਂਦਾ। ਚੱਲ ਹੈਵੀ ਡਰਾਈਵਰ ਹੀ ਬੰਦੇ। ਚੱਲ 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 ਪ੍ਰਧਾਨ। ਆ ਦੇਖੋ, ਦੇਖੀ ਦੇਖੀ, ਇੱਧਰ ਦੇਖੋ ਭੈਣ ਕਿੱਦਾਂ ਚੂੜਾ ਪਾਈ ਫਿਰਦੀ ਹੈ ਨਾ ਆਪਣੀ। ਵਾਹ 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 ਵਾਹ। ਨਿਆਣੇ ਲੈ ਰਹੇ ਮਜ਼ੇ ਐਨ। ਪੂਰਾ ਐਨ ਤੁਹਾਨੂੰ ਦੁੱਧ ਪਾਉਣ ਆਏ ਨੇ। ਮੇਲਾ ਦਿਖਾਤਾ, ਕਬੱਡੀਆਂ ਦੇ ਮੈਚ ਵੀ ਚੱਲਦੇ, ਉੱਧਰ ਕਬੱਡੀ ਪਲੇਅਰ ਵੀ ਤਿਆਰ ਹੋ ਰਹੇ। ਔਰ ਉੱਧਰ ਮਾਮੇ ਵੀ ਆ ਗਏ। ਮਾਮੇ ਚੌਪਰਾਂ 'ਚ ਚੇਂਜ ਕਰਦੇ। ਆ ਦੇਖੋ ਮਾਮੇ ਆ ਗਏ, ਮਾਮੇ ਖੁਸ਼ ਆ ਪੂਰੇ। ਆ ਇੱਧਰ ਵੀ ਹੈਗਾ ਮੇਲਾ, ਤੁਹਾਨੂੰ ਇੱਧਰ ਵੀ ਦਿਖਾਉਂਦਾ। ਰੇਡ ਪਾ ਅੱਜ।